ਸਵਾਗਤ ਹੈ ਜੀ ਤੁਹਾਡਾ ਅੱਜ ਦੀ ਇੱਕ ਹੋਰ ਵੀਡੀਓ ਦੇ ਵਿੱਚ। ਅੱਜ ਆਪਾਂ ਆਏ ਹਾਂ gurudwara Fatehgarh Sahib ਫੈਮਿਲੀ ਗੱਲ, ਤੇ ਆਪਣੇ ਨਾਲ ਹੈਗੀ ਹੈ ਗਰਨੂਰ ਤੇ ਕਿਰਤ। ਤੇ ਅੱਜ ਆਪਾਂ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ। ਆਜੋ ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ। ਸਵੇਰ ਦਾ 6:42 ਮਿੰਟ ਹੋ ਗਏ। ਸੰਗਤ ਹੌਲੀ ਹੌਲੀ ਇਕੱਠੀ ਹੋਣੀ ਸ਼ੁਰੂ ਹੋ ਗਈ ਹੈ। ਤੁਹਾਨੂੰ ਪਤਾ ਹੁਣ ਆਉਣ ਵਾਲੇ ਦਿਨਾਂ 'ਚ ਸ਼ਹੀਦੀ ਸਭਾ ਸ਼ੁਰੂ ਹੋਣੇ ਵਾਲੀ ਹੈ, ਫਿਰ ਫੈਮਿਲੀ ਗੱਲ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ ਕਿਉਂਕਿ ਸੰਗਤ ਬਹੁਤ ਹੁੰਦੀ ਉਸ ਟਾਈਮ। ਤਾਂ ਕਰਕੇ ਆਪਾਂ ਛੋਟੇ ਬੱਚਿਆਂ ਨੂੰ ਪਹਿਲਾਂ ਮੱਥਾ ਟਿਕਾ ਲੈ ਚੱਲਦੇ ਹਾਂ। ਚਲੋ ਆਜੋ। ਸਾਹਮਣੇ ਗੁਰਦੁਆਰਾ ਸਾਹਿਬ ਆ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਸਭ ਤੋਂ ਪਹਿਲਾਂ ਆਪਾਂ ਉਰੇ ਦਰਸ਼ਨ ਕਰਾਂਗੇ, ਉਸ ਤੋਂ ਬਾਅਦ ਠੰਡੇ ਬੁਰਜ ਜਾਵਾਂਗੇ, ਉਸ ਤੋਂ ਬਾਅਦ ਜਾਵਾਂਗੇ ਆਪਾਂ Joti sroop ਸਾਹਿਬ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰਾ ਸਾਹਿਬ 'ਚ ਵੀ ਮੱਥਾ ਟੇਕਾਂਗੇ ਆਪਾਂ। ਹਾਲੇ ਸੰਗਤ ਘੱਟ ਹੈ ਤਾਂ ਕਰਕੇ ਸਵੇਰ ਦਾ ਟਾਈਮ ਹੈ, ਬੱਚਿਆਂ ਨਾਲ ਮੱਥਾ ਟੇਕਣਾ ਥੋੜ੍ਹਾ ਜਿਹਾ ਆਸਾਨ ਹੈ। ਠੀਕ ਹੈ। ਲੋ ਵੀ ਆਪਣੇ ਨਾਲ ਅੱਜ ਹੈ ਗੁਰਤਾਜ ਸਿੰਘ। ਭੀੜ ਬਹੁਤ ਆ ਤਾਂ। ਪ੍ਰਸ਼ਾਦੀ ਦੇ ਕੇ ਇੱਥੇ ਲਓ, ਲਾਈਨਾਂ ਬਹੁਤ ਲੰਬੀਆਂ ਲੱਗੀਆਂ ਸਵੇਰੇ ਸਵੇਰੇ ਹੀ। ਜਿਹੜੇ ਗੁਰਦੁਆਰੇ ਆਪਾਂ ਮੱਥਾ ਟੇਕਣ ਚੱਲੇ ਹੁਣ, ਇਸ ਦੇ ਥੱਲੇ ਭੋਰਾ ਸਾਹਿਬ ਬਣਿਆ ਹੋਇਆ ਆ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਤਾ। ਆਪਾਂ ਉਹਨਾਂ ਦੇ ਵੀ ਦਰਸ਼ਨ ਕਰਾਂਗੇ। ਤੇ ਬਸ ਇਹ ਹੈ ਕਿ ਅੰਦਰ ਬੋਲ ਕੇ ਵੀਡੀਓ ਨਹੀਂ ਆਪਾਂ ਬਣਾਉਣੀ, ਸਿਰਫ ਵੀਡੀਓ ਬਣਾਵਾਂਗੇ ਨਾਰਮਲ।
ਸ਼ਲੋਕ ਮਹਲਾ ਦੂਜਾ। ਜਾਪਣ ਲੱਗਾ ਚਾਕਰੀ ਨਾਲੇ ਗਰਭਵਾਦ ਗੱਲਾਂ ਸੇਵਾ ਕਰੇ ਤਾਂ ਕਿਛ ਪਾਏ।
ਆਪਾਂ ਦਰਸ਼ਨ ਕਰਕੇ ਆ ਗਏ ਬਾਹਰ, ਤੇ ਹੁਣ ਆਪਾਂ ਜਾਵਾਂਗੇ thanda burj, ਜਿੱਥੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਤਾ। ਉਹਦਾ ਰਸਤਾ ਇੱਧਰ ਨੂੰ ਹੈ, ਸਾਹਮਣੇ ਜਿਹੜਾ ਗੁੰਮਟ ਦਿਖਦਾ ਠੰਡੇ ਬੁਰਜ ਦਾ ਆ ਰਸਤਾ ਜੀ, ਠੰਡੇ ਬੁਰਜ ਨੂੰ ਜਾਂਦਾ ਜੀ। ਹੁਣ ਆਪਾਂ ਗੁਰਦੁਆਰਾ thanda burj ਜਾ ਕੇ ਆਵਾਂਗੇ, ਉੱਥੇ ਦਰਸ਼ਨ ਕਰਾਂਗੇ। ਆ ਜਾਓ ਫਿਰ।
ਗੁਰਦੁਆਰਾ thanda buraj ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਜਾਵਾਂਗੇ Joti sroop. ਠੰਡੀ ਸ਼ਰਦਾਈ ਦਾ ਲੰਗਰ, ਲੰਗਰ ਮਾਤਾ ਗੁਜਰ ਕੌਰ ਜੀ। ਇੱਥੇ ਲੰਗਰ ਜਦੋਂ ਸ਼ਹੀਦੀ ਸਭਾ ਖਤਮ ਹੋ ਜਾਂਦੀ ਹੈ ਨਾ, ਉਸ ਤੋਂ ਬਾਅਦ ਵੀ ਉਰੇ 24 ਘੰਟੇ ਲੰਗਰ ਚੱਲਦਾ ਆ। ਤੇ ਠੰਡੇ ਬੁਰਜ ਦੇ ਬਿਲਕੁਲ ਨਾਲ ਬਣਿਆ ਹੋਇਆ। ਆਪਾਂ ਜਾਵਾਂਗੇ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰਾ ਵਿੱਚ। ਬਾਬਾ ਮੋਤੀ ਰਾਮ ਮਹਿਰਾ ਜੀ ਜਿਨ੍ਹਾਂ ਨੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਤਾ ਠੰਡੇ ਬੁਰਜ ਵਿੱਚ, ਤੇ ਉਹਨਾਂ ਨੂੰ ਸਜ਼ਾ ਦਿੱਤੀ ਗਈ ਸੀ ਸਾਰੇ ਪਰਿਵਾਰ ਨੂੰ। ਇਹ ਜੀ ਗੁਰਦੁਆਰਾ ਮੋਤੀ ਰਾਮ ਮਹਿਰਾ ਜੀ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰੂ ਲਾਲਾਂ ਤਾਈਂ ਦੁੱਧ ਪਿਲਾਇਆ। ਧੰਨ ਮੋਤੀ ਸਿੱਖੀ ਦੇ ਮਨਾਰਿਆਂ, ਸਾਰਾ ਪਰਿਵਾਰ ਸਿੱਖੀ ਉੱਤੋਂ ਵਾਰਿਆ। ਇਹ ਹੈ ਜੀ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਗੁਰਦੁਆਰਾ ਸਾਹਿਬ। ਇਹਦੇ ਅੰਦਰ ਹੀ ਉਹ ਗਲਾਸ ਤੇ ਗਲਾਸ ਰੱਖੇ ਹੋਏ ਆ ਜਿਨ੍ਹਾਂ ਵਿੱਚ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਠੰਡੇ ਬੁਰਜ ਵਿੱਚ ਜਾ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਤਾ। ਅੱਜ ਹੁਣ ਦਰਸ਼ਨ ਕਰਦੇ ਹਾਂ ਤੇ ਉਹਨਾਂ ਗਲਾਸਾਂ ਦੇ ਵੀ ਦਰਸ਼ਨ ਕਰਦੇ ਹਾਂ ਜਿਹੜੇ ਅੰਦਰ ਇਹਨਾਂ ਰੱਖੇ ਹੋਏ ਆ। ਇੱਧਰ ਬਣਿਆ ਹੋਇਆ ਜੀ ਭੋਰਾ ਸਾਹਿਬ। ਪਵਿੱਤਰ ਗਲਾਸਾਂ ਦੇ ਦਰਸ਼ਨ ਕਰੋ ਜੀ। ਇਹ ਇੱਕ ਫੋਟੋ ਬਣਾਈ ਗਈ ਹੈ ਜਿਹਦੇ ਵਿੱਚ ਬਾਬਾ ਮੋਤੀ ਰਾਮ ਮਹਿਰਾ ਜੀ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਂਦੇ ਆ।
ਇਹ ਹੈ ਜੀ ਤਸਵੀਰ ਜਿਹਦੇ ਵਿੱਚ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪੂਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜਿਆ ਗਿਆ ਤਾ। ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰਾ ਸਾਹਿਬ ਤੋਂ ਦਰਸ਼ਨ ਕਰਕੇ ਆਪਾਂ ਚੱਲਾਂਗੇ ਹੁਣ ਗੁਰਦੁਆਰਾ Joti sroop ਸਾਹਿਬ, ਜਿੱਥੇ ਸੰਸਾਰ ਦੀ ਸਭ ਤੋਂ ਮਹਿੰਗੀ ਜਗ੍ਹਾ ਆ। ਹੁਣ ਆਪਾਂ ਦਰਸ਼ਨ ਕਰਨ ਜਾਵਾਂਗੇ ਗੁਰਦੁਆਰਾ Joti sroop ਸਾਹਿਬ ਦੇ। ਤੇ ਇਹ ਗੁਰਦੁਆਰਾ ਸਾਹਿਬ, ਗੁਰਦੁਆਰਾ ਸ੍ਰੀ Joti sroop ਸਾਹਿਬ, ਗੁਰਦੁਆਰਾ ਸ੍ਰੀ Joti sroop ਸਾਹਿਬ ਸ੍ਰੀ Fatehgarh Sahib ਜੀ ਦੇ ਪਾਵਨ ਸਥਾਨਾਂ ਵਿੱਚ ਇੱਕ ਪਾਵਨ ਸਥਾਨ ਹੈ। ਇਹ ਉਹ ਸਥਾਨ ਹੈ ਜਿੱਥੇ ਸ੍ਰੀ guru gobind singh ji ਦੇ ਸਤਿਕਾਰਯੋਗ ਮਾਤਾ, ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੇ ਪਵਿੱਤਰ ਸਰੀਰ ਦਾ ਅੰਤਿਮ ਸੰਸਕਾਰ ਸੰਨ 1704 ਈਸਵੀ ਵਿੱਚ ਕੀਤਾ ਗਿਆ ਸੀ। ਜ਼ਾਲਮ ਮੁਗਲ ਹਕੂਮਤ ਦੇ ਉਸ ਵੇਲੇ ਦੇ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਂ ਦੇ ਡਰ ਕਾਰਨ ਚਾਰ ਚੁਫੇਰੇ ਦੇ ਜ਼ਮੀਨ ਮਾਲਕਾਂ ਨੇ ਗੁਰੂ ਸਾਹਿਬ ਦੇ ਪਰਿਵਾਰਾਂ ਦੇ ਮੈਂਬਰਾਂ ਦੇ ਅੰਤਿਮ ਸੰਸਕਾਰ ਲਈ ਜ਼ਮੀਨ ਦੇਣ ਤੋਂ ਨਾਂਹ ਕਰ ਦਿੱਤੀ ਸੀ। ਉਸ ਵੇਲੇ ਦੀਵਾਨ ਟੋਡਰਮੱਲ ਜੀ ਨੇ ਬਹੁਤ ਵੱਡੀ ਕੀਮਤ ਅਦਾ ਕਰਕੇ ਇੱਕ ਛੋਟਾ ਜਿਹਾ ਜ਼ਮੀਨ ਦਾ ਟੁਕੜਾ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਮੁੱਲ ਖਰੀਦਿਆ। ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੇ ਅੰਤਿਮ ਸੰਸਕਾਰ ਦਾ ਪ੍ਰਬੰਧ ਕੀਤਾ। ਇਹ ਸਥਾਨ ਅੱਜ ਵੀ ਦੁਨੀਆ ਦਾ ਸਭ ਤੋਂ ਮਹਿੰਗਾ ਸਥਾਨ ਕਰਕੇ ਜਾਣਿਆ ਜਾਂਦਾ ਹੈ, ਜਿਸ ਸਥਾਨ 'ਤੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ। ਅੱਜ ਉਸ ਪਾਵਨ ਸਥਾਨ 'ਤੇ ਪਾਲਕੀ ਸਾਹਿਬ ਸੁਸ਼ੋਭਿਤ ਹੈ। ਹਰ ਸਾਲ ਦਸੰਬਰ ਮਹੀਨੇ ਵਿੱਚ 11, 12, 13 ਪੋਹ ਨੂੰ ਸ਼ਹੀਦਾਂ ਦੀ ਯਾਦ ਵਿੱਚ ਸ਼ਹੀਦੀ ਜੋੜ ਮੇਲਾ ਲੱਗਦਾ ਹੈ।